ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਸੱਤ ਸਤੰਬਰ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਦੇ ਸਵਾ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਦੇ ਵਿੱਚ ਕਦੋਂ ਮੀਂਹਾਂ ਤੋਂ ਨਿਜਾਤ ਮਿਲ ਸਕਦੀ ਹੈਗੀ ਜੀ, ਦਰਿਆਵਾਂ ਵਾਲਾ ਪੱਖ ਕੀ ਰਹਿ ਸਕਦਾ ਜਾਂ ਡੈਮਾਂ ਦੇ ਵਿੱਚ ਪਾਣੀ ਹੁਣ ਕਦੋਂ ਘਟਦਾ ਦਿਖਾਈ ਦੇਊਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਅੱਜ ਦੀ ਗੱਲ ਕੀਤੀ ਜਾਵੇ, ਅੱਜ ਤੜਕਸਾਰ ਮਾਝੇ ਦੁਆਬੇ ਤੋਂ ਹਲਕੇ ਦਰਮਿਆਨੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਉਸ ਤੋਂ ਬਾਅਦ ਲੇਟ ਦੁਪਹਿਰ ਬਾਅਦ ਮਾਲਵਾ ਬੈਲਟ ਦੇ ਬਹੁਤੇ ਇਲਾਕਿਆਂ 'ਚ ਹਲਕੇ ਤੋਂ ਦਰਮਿਆਨੇ ਕਿਤੇ ਕਿਤੇ ਭਾਰੀ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਇਲਾਕਿਆਂ 'ਚ ਦੇਖਣ ਨੂੰ ਮਿਲੀਆਂ। ਤੇਜ਼ ਗਰਜ ਚਮਕ ਵਾਲੇ ਬੱਦਲਾਂ ਨਾਲ ਕਿਤੇ ਕਿਤੇ ਅਸਮਾਨੀ ਬਿਜਲੀ ਡਿੱਗਣ ਦੀਆਂ ਘਟਨਾਵਾਂ ਵੀ ਜਿਹੜੀਆਂ ਅੱਜ ਆਮ ਤੌਰ ਤੇ ਦੇਖਣ ਨੂੰ ਮਿਲੀਆਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਜੇ ਅੱਗੇ ਦੀ ਗੱਲ ਕੀਤੀ ਜਾਵੇ, ਹਲੇ ਸਿਸਟਮ ਮੁੱਕਿਆ ਨਹੀਂਗਾ, ਸਿਸਟਮ ਅਗਲੇ ਚੌਵੀ ਤੋਂ ਅੜਤਾਲੀ ਘੰਟੇ ਹੋਰ ਖੇਤਰਾਂ 'ਚ ਹਲੇ ਮੀਂਹ ਦੇ ਸਕਦਾਗਾ, ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ ਰਾਜਸਥਾਨ ਦੇ ਦੱਖਣ ਪੱਛਮੀ ਇਲਾਕਿਆਂ ਦੇ ਉੱਪਰ ਮੌਜੂਦ ਆ ਤੇ ਨਾਲ ਲੱਗਦੇ ਗੁਜਰਾਤ ਦੇ ਉੱਪਰ ਮੌਜੂਦ ਆ, ਜਿਹਦਾ ਕਰਕੇ ਪੂਰੇ ਦੇ ਬੁੱਲੇ ਪੂਰੇ ਦੀ ਹਵਾ ਹਲੇ ਵੀ ਪੰਜਾਬ ਤੱਕ ਪਹੁੰਚ ਰਹੀ ਹੈ, ਜਿਸ ਦੇ ਚੱਲਦਿਆਂ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ ਹਲੇ ਪੰਜਾਹ ਸੱਠ ਫੀਸਦ ਇਲਾਕਿਆਂ ਵਿੱਚ ਹਲੇ ਮੀਂਹ ਦੀ ਕਾਰਵਾਈ ਹੋਰ ਦੇਖਣ ਨੂੰ ਮਿਲ ਸਕਦੀ ਹੈ। ਮੀਂਹ ਹਲਕਾ ਦਰਮਿਆਨਾ ਕਿਤੇ ਭਾਰੀ ਹੋ ਸਕਦਾ, ਮਤਲਬ ਕਿ ਅੱਠ ਸਤੰਬਰ ਨੂੰ ਵੀ ਤੜਕਸਾਰ ਥੋੜ੍ਹੇ ਬਹੁਤ ਖੇਤਰਾਂ 'ਚ, ਦੁਪਹਿਰ ਬਾਅਦ ਬਹੁਤੇ ਖੇਤਰਾਂ 'ਚ ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਨੌ ਸਤੰਬਰ ਤੋਂ ਮੀਂਹ ਦਾ ਏਰੀਆ ਘਟਦਾ ਦਿਖਾਈ ਦੇਊਗਾ। ਮੀਂਹ ਪੈ ਸਕਦਾ ਨੌ ਸਤੰਬਰ ਨੂੰ ਵੀ, ਪਰ ਲਿਮਟਿਡ ਇਲਾਕਿਆਂ 'ਚ ਪਊਗਾ, ਤੀਹ ਚਾਲੀ ਪਰਸੈਂਟ ਖੇਤਰਾਂ 'ਚ ਮੀਂਹ ਪੈ ਸਕਦਾ, ਪਰ ਨੌ ਸਤੰਬਰ ਤੋਂ ਮੀਂਹ ਦਾ ਏਰੀਆ ਘਟੂਗਾ। ਦਸ ਸਤੰਬਰ ਤੋਂ ਪੰਦਰਾਂ ਸਤੰਬਰ ਦੇ ਵਿਚਕਾਰ ਵੱਡੇ ਪੱਧਰ ਤੇ ਮੀਂਹਾਂ ਵਿੱਚ ਗਿਰਾਵਟ ਦੇਖਣ ਨੂੰ ਮਿਲੂਗੀ, ਕਿਉਂਕਿ ਪੰਜਾਬ ਦੇ ਵਿੱਚ ਦੱਖਣ ਪੱਛੋਂ ਦੱਖਣ ਪੱਛੋਂ ਹਵਾ ਦੇ ਜਿਹੜੇ ਬੁੱਲੇ ਖੁੱਲਣੇ ਸ਼ੁਰੂ ਹੋ ਜਾਣਗੇ ਹਵਾ ਦੇ, ਜਿਹਦੇ ਕਰਕੇ ਕੋਈ ਵੱਡਾ ਸਿਸਟਮ ਪ੍ਰਭਾਵਿਤ ਕਰਦਾ ਨਹੀਂ ਦਿਖਾਈ ਦੇਊਗਾ ਮੀਂਹ ਵਾਲਾ। ਮੀਂਹ ਦੇ ਵਿੱਚ ਵੱਡੀ ਕਮੀ ਦੇਖਣ ਨੂੰ ਮਿਲੂਗੀ, ਪਰ ਫਿਰ ਵੀ ਹਵਾ ਦੇ ਵਿੱਚ ਨਮੀ ਮੌਜੂਦ ਹੈਗੀ, ਜਿਹਦਾ ਕਰਕੇ ਕਿਤੇ ਕਿਤੇ ਵਾਲੀਆਂ ਕਾਰਵਾਈਆਂ ਅੱਗੇ ਵੀ ਆਉਂਦੇ ਦਿਨਾਂ ਵਿੱਚ ਜਾਰੀ ਰਹਿਣਗੀਆਂ, ਪਰ ਵੱਡੇ ਮੀਂਹਾਂ ਦੀ, ਭਾਰੀ ਤੋਂ ਭਾਰੀ ਮੀਂਹਾਂ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਸੀ ਉਹ ਹੁਣ ਖਤਮ ਹੁੰਦੀ ਦਿਖਾਈ ਦੇਊਗੀ। ਪਰ ਬਾਵਜੂਦ ਇਹਦੇ ਪੰਦਰਾਂ ਤੋਂ ਵੀਹ ਸਤੰਬਰ ਦੇ ਵਿਚਕਾਰ ਇੱਕ ਅੱਧਾ ਮੀਂਹਾਂ ਦਾ ਦੌਰ ਹੋਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾਗਾ, ਉਹ ਵੈਸਟਰਲੀ ਜੈਟ ਐਕਟਿਵ ਦੇ ਹੋਣ ਦੇ ਨਾਲ ਜਿਹੜਾ ਦੇਖਣ ਨੂੰ ਮਿਲੂਗਾ। ਸੋ ਡੈਮਾਂ ਵਾਲੀ ਜਾਂ ਦਰਿਆਵਾਂ ਵਾਲੇ ਪੱਖ ਤੋਂ ਗੱਲ ਕੀਤੀ ਜਾਵੇ, ਘੱਗਰ ਤੇ ਸਤਲੁਜ ਦਰਿਆ ਅਜੇ ਵੀ ਉਫਾਨ ਤੇ ਚੱਲ ਰਹੇ ਨੇ। ਘੱਗਰ ਦਰਿਆ ਵਿੱਚ ਪਾਣੀ ਦਾ ਲੈਵਲ ਅੱਜ ਵੀ ਇੰਚ ਦੋ ਇੰਚ ਜਿਹੜਾ ਵਾਧਾ ਦਿਖਾਈ ਦਿੱਤਾ ਕਈ ਇਲਾਕਿਆਂ ਦੇ ਵਿੱਚ। ਹਲੇ ਵੀ ਚੌਕਸ ਤੇ ਅਲਰਟ ਰਹਿਣ ਦੀ ਲੋੜ ਆ, ਕਿਉਂਕਿ ਅਗਲੇ ਚੌਵੀ ਅੜਤਾਲੀ ਘੰਟੇ ਤੋਂ ਬਾਅਦ ਪਾਣੀ ਦਾ ਲੈਵਲ ਹੋਰ ਘਟਦਾ ਦਿਖਾਈ ਦੇ ਸਕਦਾ, ਕਿਉਂਕਿ ਆਉਂਦੇ ਦਿਨਾਂ ਵਿੱਚ ਨਾ ਤਾਂ ਹਿਮਾਚਲ ਨਾ ਜੰਮੂ ਵਿੱਚ ਕੋਈ ਭਾਰੀ ਮੀਂਹ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ, ਨਾ ਘੱਗਰ ਕੈਚਮੈਂਟ ਵਿੱਚ ਬਹੁਤੇ ਭਾਰੀ ਮੀਂਹ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ। ਮੀਂਹ ਪੈ ਸਕਦਾ, ਹਲਕਾ ਦਰਮਿਆਨਾ ਭਾਰੀ ਕਿਤੇ ਪੈ ਸਕਦਾ, ਪਰ ਉੱਦਾਂ ਦੇ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਜਿੱਦਾਂ ਦਾ ਪਹਿਲਾਂ ਪਿਆ ਸੀਗਾ। ਉਹਦਾ ਕਰਕੇ ਹੁਣ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਬਾਅਦ ਜਿਹੜਾ ਡੈਮਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਪਾਣੀ ਦਾ ਲੈਵਲ ਹੌਲੀ ਹੌਲੀ ਗ੍ਰਾਫ ਜਿਹੜਾ ਘਟਦਾ ਦਿਖਾਈ ਦੇ ਸਕਦਾਗਾ। ਜੇ ਭਾਖੜਾ ਡੈਮ ਦੀ ਅੱਜ ਦੇ ਪਾਣੀ ਦੇ ਲੈਵਲ ਦੀ ਗੱਲ ਕੀਤੀ ਜਾਵੇ, ਅੱਜ ਵੀ ਜਿਹੜਾ ਭਾਖੜਾ ਡੈਮ ਦੋ ਫੁੱਟ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਚੱਲ ਰਿਹਾ ਤੇ ਸੋਲਾਂ ਸੌ ਅਠੱਤਰ ਫੁੱਟ ਜਿਹੜਾ ਅੱਜ ਪਾਣੀ ਦਾ ਪੱਧਰ ਰਿਕਾਰਡ ਕੀਤਾ ਜਾ ਰਿਹਾ ਹੈਗਾ। ਤੇ ਜੇ ਭਾਖੜਾ ਡੈਮ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਟਰਬਾਈਨਾਂ ਤੇ ਫਲੱਡ ਗੇਟਾਂ ਰਾਹੀਂ, ਉਹ ਸੱਤਰ ਹਜ਼ਾਰ ਕਿਊਸਕ ਦੇ ਕਰੀਬ ਆ, ਤੇ ਅੱਗੇ ਜਿਹੜਾ ਸਤਲੁਜ ਵਿੱਚ ਛੱਡਿਆ ਜਾ ਰਿਹਾ ਹੈਗਾ ਉਹ ਬਵੰਜਾ ਹਜ਼ਾਰ ਕਿਊਸਕ ਪਾਣੀ ਸਤਲੁਜ ਵਿੱਚ ਅੱਜ ਵੀ ਜਿਹੜਾ ਛੱਡਿਆ ਜਾ ਰਿਹਾ ਹੈਗਾ, ਜਿਹੜਾ ਹੁਣ ਆਉਂਦੇ ਦਿਨਾਂ ਵਿੱਚ ਹੌਲੀ ਹੌਲੀ ਗ੍ਰਾਫ ਇਹ ਜਿਹੜਾ ਘਟਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ ਤੇ ਹੜ੍ਹਾਂ ਦੇ ਵਿੱਚ ਨਿਜਾਤ, ਹੜ੍ਹਾਂ ਦਾ ਏਰੀਆ ਮਤਲਬ ਕਿ ਘਟਦਾ ਦਿਖਾਈ ਦੇ ਸਕਦਾ ਆਉਂਦੇ ਦਿਨਾਂ ਵਿੱਚ। ਜਿਹੜਾ ਹੁਣ ਬਿਆਸ ਤੇ ਸਤਲੁਜ ਦਾ ਪਾਣੀ ਇਕੱਠਾ ਹੋ ਕੇ ਹਰੀਕੇ ਹੈੱਡ ਤੇ ਪਹੁੰਚ ਰਿਹਾ, ਉਹ ਜਿਹੜਾ ਕਈ ਦਿਨ ਪਹਿਲਾਂ ਤਿੰਨ ਲੱਖ ਚਾਲੀ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ ਸੀ। ਤਾਂ ਜੇ ਅੱਜ ਦੇ ਲੈਵਲ ਦੀ ਗੱਲ ਕੀਤੀ ਜਾਵੇ ਹਰੀਕੇ ਹੈੱਡ ਦੀ, ਉੱਥੇ ਜਿਹੜਾ ਦੋ ਲੱਖ ਸੱਤਰ ਹਜ਼ਾਰ ਕਿਊਸਕ ਪਾਣੀ ਅੱਜ ਇਨਫਲੋ ਜਿਹੜਾ ਇਨ ਸਟ੍ਰੀਮ ਸਟ੍ਰੀਮ ਫਲੋ ਆ ਜਿਹੜਾ ਉਹ ਪਹੁੰਚ ਰਿਹਾ ਹੈਗਾ, ਤੇ ਜਿਹੜਾ ਅੱਗੇ ਸਤਲੁਜ ਵਿੱਚ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਉਹ ਹੈਗਾ ਦੋ ਲੱਖ ਸੱਠ ਹਜ਼ਾਰ ਕਿਊਸਕ ਪਾਣੀ ਅੱਗੇ ਸਤਲੁਜ ਦਰਿਆ ਵਿੱਚ ਛੱਡਿਆ ਜਾ ਰਿਹਾ ਹੈਗਾ ਗਾ। ਸੋ ਆਉਂਦੇ ਦਿਨਾਂ ਵਿੱਚ ਹੁਣ ਵੱਡੇ ਪੱਧਰ ਤੇ ਮੀਂਹਾਂ ਵਿੱਚ ਗਿਰਾਵਟ ਦੇਖਣ ਨੂੰ ਮਿਲੂ, ਮੀਂਹ ਘਟਦੇ ਦਿਖਾਈ ਦੇਣਗੇ। ਹਲੇ ਹਾਲਾਂਕਿ ਅਗਲੇ ਚੌਵੀ ਅੜਤਾਲੀ ਘੰਟੇ ਜਾਂ ਮੀਂਹ ਦੇ ਸੰਭਾਵਨਾ ਟੁੱਟਵੇਂ ਇਲਾਕਿਆਂ 'ਚ ਬਣੀ ਰਹੂਗੀ। ਹਾਲਾਂਕਿ ਉੱਦਾਂ ਦੇ ਬਹੁਤੇ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਹਫ਼ਤੇ ਦੇ ਵਿੱਚ ਜਿਹੜੇ ਰਿਕਾਰਡ ਹੋਏ ਸੀਗੇ। ਸੋ ਹੜ੍ਹਾਂ ਦਾ ਏਰੀਆ ਘਟਦਾ ਦਿਖਾਈ ਦੇਊਗਾ ਤੇ ਕੰਟਰੋਲ ਜਿਹੜੀ ਹੜ੍ਹਾਂ ਦੀ ਸਥਿਤੀ ਹੈ ਉਹ ਥੋੜੀ ਕੰਟਰੋਲ 'ਚ ਹੁੰਦੀ ਦਿਖਾਈ ਦੇ ਸਕਦੀ ਹੈਗੀ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।